ਸਣੀ ਕੰਗ ਜੀ, ਇੱਕ ਗੱਲ ਦੱਸੋ ਵੀ ਤੁਸੀਂ ਟ੍ਰੇਨਿੰਗ ਦਿੰਦੇ ਹੋ ਹਨਾ?
ਜੀ ਬਾਈ ਜੀ। ਜੀ।
ਟ੍ਰੇਨਿੰਗ ਫਾਰਮ ਦੇ ਵਿੱਚ ਦਿੱਤੀ ਜਾਂਦੀ ਆ ਜਾਂ ਕੋਈ ਅਲੱਗ ਤੋਂ ਰੂਮ ਬਣਾਇਆ ਹੋਇਆ, ਕੋਈ ਡਿਜ਼ਾਈਨ ਕੀਤਾ ਹੋਊ ਤੁਸੀਂ?
ਬਾਈ ਜੀ, ਇਹ Kang goat farm ਹੈ, ਹਰ ਚੀਜ਼ ਇੱਥੇ ਪ੍ਰੋਫੈਸ਼ਨਲ ਹੈ, ਪ੍ਰੋਫੈਸ਼ਨਲ ਢੰਗ ਨਾਲ ਕੀਤੀ ਜਾਂਦੀ ਹੈ।
ਹੂੰ ਹੂੰ ਹੂੰ
ਆਓ ਤੁਹਾਨੂੰ ਟ੍ਰੇਨਿੰਗ ਰੂਮ ਦਿਖਾਉਂਦੇ ਆ।
ਹੂੰ ਟ੍ਰੇਨਿੰਗ ਰੂਮ ਬਣਾਇਆ ਹੋਇਆ ਇੱਕ ਤੇ ਬਹੁਤ ਸੋਹਣਾ ਰੂਮ ਬਣਾਇਆ ਹੋਇਆ, ਉਹਦੇ ਵਿੱਚ ਨਾ ਬਈ ਕੱਲੀ ਕੱਲੀ ਬੱਕਰੀ ਦੀ ਡਿਟੇਲ ਦਿੱਤੀ ਹੋਈ ਆ।
ਬਣਾਉਣ ਸਪੈਸ਼ਲ ਟ੍ਰੇਨਿੰਗ ਰੂਮ ਬਣਾਇਆ ਹੋਇਆ ਜੀ। ਸਾਰਾ ਹੀ ਕੁਛ ਹੀ, ਬੱਕਰੀ ਦੇ ਪਾਰਟਸ ਕਿਹੜੇ ਕਿਹੜੇ ਨੇ, ਕਿਹੜੀਆਂ ਕਿਹੜੀਆਂ ਨਸਲਾਂ ਪੰਜਾਬ ਦੀਆਂ ਚੱਲਦੀਆਂ ਨੇ, ਸਾਰਾ ਕੁਝ, ਤੇ ਸ਼ੈੱਡ ਬਣਾਉਣ ਤੋਂ ਲੈ ਕੇ ਬੱਚੇ ਪਾਲਣ ਤੱਕ ਕੱਲੀ ਕੱਲੀ ਗੱਲ ਦੱਸੀ ਜਾਂਦੀ।
ਹੂੰ ਆਜੋ ਤੁਹਾਨੂੰ ਵੀ ਨਾਲ ਦਿਖਾਉਂਦੇ ਆ ਬਈ ਤੇ ਆਪ ਵੀ ਦੇਖਦੇ ਆ।
ਆ ਜਾਓ, ਆ ਜਾਓ ਬਾਈ, ਦਿਖਾਈਏ। ਆ ਜਾਓ ਭਾਈ ਜੀ। ਆਹ ਸਾਡਾ ਟ੍ਰੇਨਿੰਗ ਰੂਮ ਹੈ ਜੀ।
ਹੂੰ
ਤੀਹ ਤੀਹ ਪੈਂਤੀ ਬੰਦੇ ਆਰਾਮ ਨਾਲ ਇਹ 'ਚ ਬੈਠ ਜਾਂਦੇ ਨੇ, ਪਰ ਅਸੀਂ ਪੰਦਰਾਂ, ਅਠਾਰਾਂ, ਵੀਹ ਦਾ ਗਰੁੱਪ ਰੱਖਦੇ ਹਾਂ, ਵੱਡਾ ਗਰੁੱਪ ਰੱਖਦੇ ਨਹੀਂ ਹੈਗੇ।
ਅੱਛਾ। ਹੂੰ
ਆਹ ਪੰਜਾਬ ਦੀਆਂ ਜਿਹੜੀਆਂ ਮੇਨ ਨਸਲਾਂ ਨੇ, ਮੁਜ਼ੱਫਰਾਬਾਦੀ ਭੇਡ ਹੋ ਗਈ, ਕਜਲੀ ਹੋ ਗਈ, ਡੋਰਸੈਟ ਜਿਹੜੀ ਸਾਡੇ ਕੋਲ ਹੈ, ਆ ਦੁੰਬਾ, ਬੀਟਲ ਤੇ ਬਰਬਰੀ, ਇਹੀ ਮੇਨ ਚੱਲਦੀਆਂ ਨੇ।
ਹੂੰ ਬੀਟਲ, ਬਰਬਰੀ, ਇਹ ਨਸਲਾਂ ਆਪਣੇ ਪੰਜਾਬ ਦੇ ਵਿੱਚ ਨੇ।
ਪੰਜਾਬ ਜਿਹੜੀਆਂ ਜ਼ਿਆਦਾ ਚੱਲਦੀਆਂ ਨੇ।
ਹੂੰ
ਆਹ ਸਾਨੂੰ ਮੁੱਖ ਮੰਤਰੀ ਅਵਾਰਡ ਮਿਲਿਆ ਸੀਗਾ ਜੀ, ਉਹਦੀ ਫੋਟੋ ਹੈ।
ਹੂੰ
ਆ ਥੱਲੇ ਜਿਹੜੇ ਆਪਣੇ ਟ੍ਰੇਨਿੰਗ ਲੈ ਕੇ ਗਏ ਨੇ ਵੀਰ ਜਾਂ ਆ ਰਹੇ ਨੇ ਬਾਰ-ਬਾਰ, ਉਹਨਾਂ ਦੀਆਂ ਨੇ ਸਾਰੀਆਂ, ਉਹਨਾਂ ਦੀਆਂ ਨੇ ਜੀ ਸਾਡਾ ਗਰੁੱਪ।
ਹੂੰ ਇਸ ਇਹ ਸਾਰੀਆਂ ਉਹਨਾਂ ਦੀਆਂ ਨੇ।
ਆਹ ਸਾਡੀ ਬੱਕਰੀ ਦੇ ਕਿਹੜੇ ਕਿਹੜੇ ਪਾਰਟ ਨੇ ਮੇਨ, ਉਹ ਸਾਰਾ ਕੁਝ ਇਹਦੇ ਵਿੱਚ।
ਹੂੰ ਇਹਦੇ ਵਿੱਚ ਦੱਸਿਆ ਜਾਂਦਾ।
ਹਾਂਜੀ, ਦੇਖੋ ਟ੍ਰੇਨਿੰਗ ਦੇਣੀ ਵੀ ਇੱਕ ਅਲੱਗ ਹੈ, ਕਲਾ ਹੁੰਦੀ ਹੈ, ਪਰ ਮਾਹੌਲ ਬਣਾਉਣਾ ਵੀ ਟ੍ਰੇਨਿੰਗ ਦਾ ਉਹ ਸਭ ਤੋਂ ਵੱਡੀ ਚੀਜ਼ ਹੈ।
ਹੂੰ ਇੱਕ ਤਾਂ ਆਪਾਂ ਬਸ ਇੱਥੇ ਬੋਲ ਕੇ ਦੱਸੀ ਜਾਈਏ, ਇੱਕ ਬੰਦੇ ਨੂੰ ਆਹ ਚੀਜ਼ ਤੋਂ ਪਤਾ ਲੱਗੂ ਵੀ ਆਹ ਬੱਕਰੀ ਦੀ ਅੱਖ ਆ, ਉਹ ਸਿੰਗ ਹੈ, ਹਨਾ?
ਹਾਂ ਹਾਂ ਹਾਂਜੀ ਹਾਂਜੀ ਨਾਲੇ ਆਹ ਦੇਖੋ, ਜਿੱਥੇ ਟੀਕੇ ਲੱਗਦੇ ਸਭ ਤੋਂ ਵੱਡਾ ਮਸਲਾ ਹੈ, ਉਹ ਅਸੀਂ ਦਿਖਾਉਂਦੇ ਆ, ਇੱਥੇ ਦਿਖਾਉਂਦੇ ਹਾਂ ਅਸੀਂ ਵੀ ਇੱਥੇ ਟੀਕਾ ਲਾਉਣਾ ਤੁਸੀਂ, ਕਦੇ ਪੱਟ 'ਚ ਨਹੀਂ ਲਾਉਣਾ ਹੈਗਾ।
ਹਾਂ, ਆਪਾਂ ਨੂੰ ਟੀਕੇ ਲਾਉਣ ਦਾ ਨਹੀਂ ਪਤਾ ਹੁੰਦਾ ਉਹ ਚੀਜ਼। ਹੂੰ
ਸਾਰਾ ਕੁਝ ਇੱਥੇ ਦੱਸਣਾ ਸੌਖਾ ਹੋ ਜਾਂਦਾ ਬਾਈ, ਬਹੁਤ ਕੁਝ।
ਹੂੰ
ਇੱਕ ਮਾਹੌਲ ਕ੍ਰੀਏਟ ਕੀਤਾ ਸਭ ਦਾ ਜੀ ਲੱਗੇ ਟ੍ਰੇਨਿੰਗ 'ਚ ਬੈਠ ਕੇ।
ਟ੍ਰੇਨਿੰਗ 'ਚ ਬੈਠ ਕੇ ਜਿਵੇਂ ਆਪਾਂ ਸਕੂਲਾਂ ਦੇ ਵਿੱਚ ਜਵਾਕਾਂ ਨੂੰ ਪੜ੍ਹਾਉਂਦੇ ਆ, ਸੇਮ ਉਹ ਚੀਜ਼ ਕਰਤੀ।
ਬਿਲਕੁਲ ਉਹੀ ਉਹੀ ਕਨਸੈਪਟ ਰੱਖਿਆ ਜੀ।
ਹੂੰ ਬਾਕੀ ਪ੍ਰੈਕਟੀਕਲ ਅਲੱਗ ਹੁੰਦਾ।
ਪ੍ਰੈਕਟੀਕਲ ਤਾਂ ਉਹ ਬਾਰੇ 'ਚ ਹੋਣਾ ਹੈਗਾ, ਉਹ ਉੱਥੇ ਹੁੰਦਾ ਜੀ।
ਹੂੰ ਉਹ ਉੱਥੇ ਹੋਊਗਾ, ਇੱਥੇ ਜਿਹੜੀ ਆਪਾਂ ਵੀ ਬੋਲ ਕੇ ਟ੍ਰੇਨਿੰਗ ਦਿੰਨੇ ਆ ਉਹ ਚੀਜ਼ ਆ, ਇੰਟਰਸਟ ਵੀ ਬਣਦਾ ਬੰਦੇ ਦਾ, ਹਨਾ ਜੀ?
ਬਿਲਕੁਲ, ਜਿਹੜੀ ਥਿਊਰੀ ਹੈ ਇੱਥੇ ਕੋਈ ਨਸਲ ਦਿਖਾਉਣੀ ਸੀ ਇੱਥੋਂ ਦਿਖਾ ਦਿੰਦੇ ਵੀ ਆਹ ਦੇਖੋ ਬੀਟਲ ਦੀਆਂ ਨਿਸ਼ਾਨੀਆਂ ਨੇ, ਇਹੋ ਜਿਹੇ ਸਿੰਗ ਹੋਣੇ ਚਾਹੀਦੇ ਆ।
ਹੂੰ ਹੂੰ ਹੂੰ
ਇਹ ਇਹ ਵੀ ਬੱਕਰੀ ਆਪਣੇ ਘਰ ਦੀ ਹੈ ਜੀ।
ਧਰਤੀ ਬੱਕਰੀਆਂ।
ਹਾਂਜੀ, ਘਰ ਦੀ ਬੱਕਰੀ ਪਾਲੀ ਹੋਈ ਹੈ।
ਹੂੰ ਹੂੰ
ਤੇ ਦੁੰਬੇ ਦੇ ਦੱਸਣਾ, ਕਿਸੇ ਦਾ ਕੋਈ ਕੁਐਸਚਨ ਦੁੰਬੇ ਦਾ ਆ ਜਾਂਦਾ, ਅਸੀਂ ਦਿਖਾ ਦਿੰਦੇ ਹਾਂ ਵੀ ਆਹ ਦੁੰਬੇ ਦਾ, ਭੇਡਾਂ ਦਾ ਆ ਜਾਂਦਾ।
ਹੂੰ ਮਾਹੌਲ।
ਕਿਉਂ ਇੱਕ ਮਾਹੌਲ ਹੁੰਦਾ ਫਿਰ ਇਹ ਵੀ ਬਾਰ-ਬਾਰ ਬਾਹਰ ਉੱਠ ਕੇ ਜਾਓ, ਇੱਥੇ ਸਾਰਾ ਕੁਝ ਬਣ ਜਾਂਦਾ ਇੰਟਰਸਟ।
ਹੂੰ ਬਾਕੀ ਜਿਹੜੀ ਆਪਣੀ ਉਹ ਹੁੰਦੀ ਆ ਪ੍ਰੈਕਟੀਕਲ, ਉਹ ਉੱਥੇ ਕਰਾਉਂਦੇ ਕਰਾਉਂਦੇ ਤੇ ਬਾਕੀ ਜਿਹੜੇ ਆ ਇਨਾਮ ਮਿਲੇ ਹੋਏ ਨੇ ਜੀ।
ਉਹ ਤਾਂ ਉੱਥੇ ਕਰਾਉਣੇ ਕਰਾਉਣੇ ਹਾਂਜੀ ਆਹ ਸਾਡੇ ਇਨਾਮ ਮਿਲਨੇ ਜੀ, ਕਿਤੇ ਮੇਲੇ ਤੇ ਗਏ ਆ, ਕੁਛ ਕੀਤਾ ਹੈਗਾ ਤੇ ਸਾਨੂੰ ਲੋਕ ਮਾੜਾ ਮੋਟਾ ਪਿਆਰ ਕਰਦੇ ਨੇ, ਉਹ ਸਾਨੂੰ ਦੇ ਦਿੰਦੇ ਨੇ ਕੁਛ ਨਾ ਕੁਛ।
ਹੂੰ ਠੀਕ ਹੈ, ਠੀਕ ਹੈ।
ਯਾ ਹਾਂਜੀ,
ਤੇ ਇਹ ਆਪਣਾ ਰੂਮ ਆ, ਤੇ ਟ੍ਰੇਨਿੰਗ ਆਪਣੀ ਕਿਵੇਂ ਹੁੰਦੀ ਹੈ ਜੀ?
ਦੋ ਦਿਨ ਦੀ ਟ੍ਰੇਨਿੰਗ ਦਿੰਦੇ ਅਸੀਂ ਜੀ, ਥਿਊਰੀ ਵੀ ਹੈਗੀ ਹੈ, ਪ੍ਰੈਕਟੀਕਲ ਵੀ ਹੈਗਾ।
ਹੂੰ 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 ਇੱਕ ਛੱਡ ਕੇ।
ਸ਼ਨੀ ਐਤਵਾਰ ਰੱਖਦੇ ਆ, ਇੱਕ ਛੱਡ ਕੇ। ਹੁਣ ਲੱਗਣੀ ਹੈ ਦੋ, ਤਿੰਨ ਤੇ ਚਾਰ ਤਰੀਕ ਨੂੰ ਮਈ ਦਾ ਜਿਹੜਾ ਸ਼ਨੀ ਐਤਵਾਰ ਆਉਣਾ ਉਦੋਂ ਲੱਗਣੀ ਹੈ।
ਬਾਈ ਜੀ, ਰੱਬ ਦੀ ਇੰਨੀ ਕਿਰਪਾ ਹੈ, ਹੱਥੋਂ ਹੱਥੀ ਸਾਡਾ ਗਰੁੱਪ ਭਰ ਜਾਂਦਾ ਹੈ। ਮੈਂ ਵੀਹ ਕੁ ਬੰਦੇ ਰੱਖਣੇ ਹੁੰਦੇ ਨੇ, ਪੰਦਰਾਂ ਬੰਦਿਆਂ ਦੀ ਫੀਸ ਆ ਵੀ ਚੁੱਕੀ ਹੈ ਸਾਡੇ ਕੋਲ, ਸੀਟਾਂ ਬੁੱਕ ਹੋ ਚੁੱਕੀਆਂ ਨੇ।
ਅੱਛਾ, ਤੇ ਇੱਕ ਸ਼ਨੀਵਾਰ ਛੱਡ ਕੇ?
ਇੱਕ ਸ਼ਨੀਵਾਰ ਛੱਡ ਕੇ ਜਿਹੜਾ ਅੱਗੇ ਸ਼ਨੀ ਐਤਵਾਰ ਆਉਂਦਾ ਉੱਥੇ ਰੱਖਦੇ ਆ। ਵਧੀਆ ਹੋਟਲ 'ਚ ਰੱਖਦੇ ਆ ਆਪਣੇ ਗੈਸਟਾਂ ਨੂੰ, ਵਧੀਆ ਖਾਣਾ ਖਵਾਉਣ ਦੀ ਕੋਸ਼ਿਸ਼ ਕਰਦੇ ਆ। ਪਰ ਟ੍ਰੇਨਿੰਗ ਅਸੀਂ ਦਿਲੋਂ ਦਿੰਦੇ ਆ ਬਾਈ, ਜਿਵੇਂ ਦਿਲ ਖੁੱਲ੍ਹ ਕੇ ਗੱਲਾਂ ਕੀਤੀਆਂ ਆਪਾਂ ਕਰਦੇ ਆ, ਆਈਂ ਅਸੀਂ ਟ੍ਰੇਨਿੰਗ 'ਚ ਬੋਲਦੇ ਆ।
ਠੀਕ ਹੈ, ਤੇ ਇਹਦੀ ਫੀਸ ਕਿੰਨੀ ਹੁੰਦੀ ਹੈ ਜੀ ਆਪਣੀ?
ਫੀਸ ਬੜੀ ਨੋਮੀਨਲ ਫੀਸ ਹੈ, ਜਿਹਨੂੰ ਲੋੜ ਹੋਵੇ ਸਾਨੂੰ ਕਾਲ ਕਰ ਲਿਓ, ਚੇਂਜ ਹੁੰਦੀ ਰਹਿੰਦੀ ਹੈ time to time.
ਹਾਂ, Time to time.
ਹਾਂਜੀ, ਪਰ ਬੜੀ ਨੋਮੀਨਲ ਹੈ। ਸਾਨੂੰ ਤਾਂ ਲੋਕ ਕਹਿ ਕੇ ਜਾਂਦੇ ਨੇ ਵੀ ਜਿੰਨਾ ਤੂੰ ਮੱਥਾ ਮਾਰਦਾ ਹੈ, ਤੂੰ ਫੀਸ ਘੱਟ ਰੱਖੀ ਹੋਈ ਹੈ।
ਹੂੰ, ਅੱਛਾ, ਲਓ ਬਈ ਸੰਪਰਕ ਕਰ ਲਿਓ, ਸਕਰੀਨ ਤੇ ਨੰਬਰ ਚੱਲਦਾ।
ਹਾਂਜੀ,
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ।